ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਇੱਕ ਮ੍ਰਿਤਕ ਪ੍ਰਾਣੀ ਦੇ ਸੰਸਕਾਰ ਦੇ ਨਾਲ ਜੁੜੀ ਹੋਈ ਰਸਮ ਬਾਰੇ। ਕੱਲ੍ਹ ਕਿਸੇ ਮ੍ਰਿਤਕ ਪ੍ਰਾਣੀ ਦੇ ਅੰਗੀਠਾ ਸੰਭਾਲਣ ਦੀ, ਫੁੱਲ ਅਸਥੀਆਂ ਚੁਗਣ ਦੀ ਰਸਮ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਜਦੋਂ ਉੱਥੇ ਫੁੱਲ ਚੁਗਣ ਦਾ ਰਸਮ ਸ਼ੁਰੂ ਹੋਣ ਲੱਗੀ ਤਾਂ ਉਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਬੋਲਿਆ ਕਿ ਕਾਕਾ, ਕੁਝ ਟਾਈਮ ਰੁਕੋ। ਤਾਂ ਕਿਸੇ ਨੇ ਪੁੱਛਿਆ, ਹਾਂਜੀ? ਕਹਿਣ ਲੱਗਿਆ, ਇਹਦੇ ਵਿੱਚੋਂ ਕੱਲ੍ਹ ਮੈਂ ਆਪਣੇ ਬੂਟੇ ਨੂੰ ਘੱਲਿਆ ਸੀ ਵੀ ਵਿੱਚੋਂ ਇੱਕ ਹੱਡੀ ਕੱਢ ਕੇ ਬਾਹਰ ਰੱਖਣੀ ਹੈ, ਉਹ ਪਹਿਲਾਂ ਵਿੱਚ ਰੱਖੋ, ਫੇਰ ਅਰਦਾਸ ਕਰਾਂਗੇ ਅਤੇ ਫੇਰ ਫੁੱਲ ਚੁਗਾਂਗੇ। ਤਾਂ ਇਹ ਰਸਮ ਬਾਰੇ, ਇਹ ਰੀਤੀ ਰਿਵਾਜ ਬਾਰੇ, ਇਹ ਜਿਹੜੀ ਮ੍ਰਿਤਕ ਪ੍ਰਾਣੀ ਦੇ ਸੰਸਕਾਰ ਤੋਂ ਬਾਅਦ ਫੁੱਲਾਂ ਦੀ ਰਸਮ ਦੇ ਨਾਲ ਜੁੜੀ ਹੋਈ ਇਹ ਗੱਲ ਹੈ, ਉਹਦੇ ਬਾਰੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਣਾ ਚੈਨਲ Khokhar muktsar wala ਨੂੰ ਫੇਸਬੁੱਕ 'ਤੇ ਅਤੇ ਯੂਟਿਊਬ ਚੈਨਲ 'ਤੇ ਇੱਥੇ ਸਬਸਕ੍ਰਾਈਬ ਕਰੋ, ਫੇਸਬੁੱਕ 'ਤੇ ਜਾ ਕੇ ਚੈਨਲ ਨੂੰ ਫਾਲੋ ਕਰੋ। ਤੁਹਾਡਾ ਸਹਿਯੋਗ, ਤੁਹਾਡਾ ਪਿਆਰ, ਫਿਰ ਹੀ ਅਸੀਂ ਹੌਸਲੇ ਦੇ ਨਾਲ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਰਾਬਤਾ ਕਾਇਮ ਕਰਦੇ ਹਾਂ। ਤਾਂ ਗੱਲ ਕਰਦੇ ਸੀ ਕਿ ਕੱਲ੍ਹ ਫੁੱਲ ਚੁਗਣ ਦੇ ਰਸਮ ਵੇਲੇ ਹੋਈ ਉਸ ਘਟਨਾ ਦੀ। ਤਾਂ ਉਹ ਜਦੋਂ ਉਹ ਨੌਜਵਾਨ ਬੂਟੇ ਨੂੰ ਆਖਿਆ ਤਾਂ ਉਹ ਗਿਆ, ਉਹਨੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਕੱਚੀ ਥਾਂ 'ਤੇ ਉਹ ਸਿਵੇ ਦੇ ਵਿੱਚੋਂ ਇੱਕ ਹੱਡੀ ਕੱਢ ਕੇ ਦੱਬੀ ਹੋਈ ਸੀ, ਉਹਨੇ ਲਿਆ ਕੇ ਉਹ ਸਿਵੇ ਦੇ ਵਿੱਚ ਰੱਖੀ। ਉਸ ਤੋਂ ਬਾਅਦ ਅਰਦਾਸ ਕੀਤੀ ਅਤੇ ਫਿਰ ਉਹ ਫੁੱਲ ਅਸਥੀਆਂ ਚੁਗੀਆਂ ਗਈਆਂ। ਤਾਂ ਇੱਕ ਨੌਜਵਾਨ ਖੜ੍ਹਾ ਸੀ, ਉਹ ਮੈਨੂੰ ਕਹਿਣ ਲੱਗਿਆ, ਬਾਬਾ ਜੀ, ਵੀ ਇਸ ਰਸਮ ਦਾ, ਇਹ ਹੱਡੀ ਕੱਢਣ ਦਾ ਕੀ ਮਕਸਦ ਹੈ, ਇਹ ਕਿਉਂ ਕੱਢੀ ਜਾਂਦੀ ਹੈ? ਤਾਂ ਮੈਂ ਉਸ ਨੂੰ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿੰਨਾ ਕੁ ਪੁਰਾਣੇ ਬਜ਼ੁਰਗਾਂ ਤੋਂ ਸਮਝਿਆ, ਸੁਣਿਆ ਅਤੇ ਸਿੱਖਿਆ ਸੀ। ਇਸ ਰਸਮ ਦਾ ਸੰਬੰਧ ਪੁਰਾਣੇ ਸਮਿਆਂ ਦੇ ਨਾਲ ਹੈ। ਉਹਨਾਂ ਸਮਿਆਂ ਦੇ ਵਿੱਚ ਲੋਕ ਜਾਦੂ ਟੂਣੇ 'ਤੇ ਜ਼ਿਆਦਾ ਵਿਸ਼ਵਾਸ ਕਰਦੇ ਸਨ, ਵਹਿਮਾਂ ਭਰਮਾਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦੇ ਸਨ, ਭੂਤਾਂ ਪ੍ਰੇਤਾਂ ਦੇ ਨਾਂ 'ਤੇ ਡਰਦੇ ਅਤੇ ਡਰਾਏ ਜਾਂਦੇ ਸਨ। ਇਸ ਜਿਹੜੀ ਵਿੱਚੋਂ ਇੱਕ ਹੱਡੀ ਕੱਢ ਕੇ ਬਾਹਰ ਰੱਖਣੀ, ਸਾਡੇ ਪੰਜਾਬ ਦੇ ਵਿੱਚ ਫੁੱਲ ਕਹਿੰਦੇ ਹਨ, ਹਿੰਦੀ ਦੇ ਵਿੱਚ ਅਸਥੀਆਂ ਚੁਗਣੀਆਂ ਕਹਿੰਦੇ ਹਨ, ਅੰਗੀਠਾ ਸੰਭਾਲਣਾ ਕਹਿੰਦੇ ਹਨ। ਤਾਂ ਜਦੋਂ ਕਿਸੇ ਮ੍ਰਿਤਕ ਪ੍ਰਾਣੀ ਦੀ ਮ੍ਰਿਤਕ ਦੇਹ ਨੂੰ ਅਗਨੀ ਦੇ ਵਿੱਚ, ਲੱਕੜਾਂ ਦੇ ਵਿੱਚ ਸ਼ਿਸ਼ਕਾਰ ਕੀਤਾ ਜਾਂਦਾ, ਅਗਨ ਭੇਟ ਕੀਤਾ ਜਾਂਦਾ ਹੈ, ਤਾਂ ਸ਼ਿਸ਼ਕਾਰ ਤੋਂ ਬਾਅਦ ਜਦੋਂ ਸਿਵਾ ਕੋਈ ਠੰਡਾ ਹੋ ਜਾਂਦਾ ਹੈ ਤਾਂ ਪੁਰਾਣੇ ਬਜ਼ੁਰਗ ਕਹਿੰਦੇ ਸਨ ਕਿ ਭਾਈ ਉਹਦੇ ਵਿੱਚੋਂ ਇੱਕ ਹੱਡੀ ਕੱਢ ਕੇ ਕਿਤੇ ਲੁਕੋ ਆਓ। ਇਸ ਦਾ ਮਕਸਦ ਇਹ ਸੀ ਕਿ ਪੁਰਾਣੇ ਸਮਿਆਂ ਦੇ ਵਿੱਚ ਲੋਕ ਜਾਦੂ ਟੂਣਾ, ਤੰਤਰ ਮੰਤਰ ਕਰਦੇ ਸਨ ਤੇ ਪੁਰਾਣੇ ਬਜ਼ੁਰਗਾਂ ਦਾ, ਪੁਰਾਣੇ ਲੋਕਾਂ ਦਾ, ਪੁਰਾਣੇ ਜ਼ਮਾਨੇ ਦੇ ਲੋਕਾਂ ਦਾ ਇੱਕ ਇਹ ਵਹਿਮ ਸੀ, ਇੱਕ ਖਿਆਲ ਸੀ ਕਿ ਉਸ ਮਰੇ ਹੋਏ ਪ੍ਰਾਣੀ ਦਾ ਕੋਈ ਤਾਂਤਰਿਕ, ਕੋਈ ਚੇਲਾ, ਕੋਈ ਜਿਹਨੂੰ ਸਾਡੇ ਪੰਜਾਬੀ ਸਿਆਣਾ ਕਹਿੰਦੇ ਹਨ, ਜਾਦੂ ਟੂਣੇ ਵਾਲਾ, ਉਹ ਸਿਵਾ ਠਾ ਲੈਂਦਾ ਤੇ ਸਿਵਾ ਠਾ ਕੇ ਫਿਰ ਉਸ ਦੀ ਆਤਮਾ ਤੋਂ, ਉਸ ਦੀ ਰੂਹ ਤੋਂ, ਭਾਵ ਭੂਤ ਤੋਂ, ਪ੍ਰੇਤ ਤੋਂ ਉਹ ਬੁਰੇ ਚੰਗੇ ਕੰਮ ਕਰਵਾਉਂਦਾ, ਲੋਕਾਂ ਦਾ ਨੁਕਸਾਨ ਕਰਵਾਉਂਦਾ। ਇਹ ਪੁਰਾਣੇ ਸਮਿਆਂ ਦੇ ਲੋਕਾਂ ਦਾ ਇੱਕ ਵਹਿਮ ਸੀ। ਪਰ ਇੱਥੇ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਸਿਵਾ ਪੁਰਾਣੇ ਸਮੇਂ ਦੇ ਵਿੱਚ ਠਾਇਆ ਕਿਹਦਾ ਜਾਂਦਾ ਸੀ? ਜਾਂ ਕੋਈ ਨੌਜਵਾਨ ਅਵਸਥਾ ਦੇ ਵਿੱਚ ਮਰ ਜਾਂਦਾ ਸੀ, ਭਾਵ ਅਣਾਈ ਮੌਤ, ਐਕਸੀਡੈਂਟ ਦੇ ਵਿੱਚ ਫਾਹਾ ਲੈ ਕੇ ਜਾਂ ਕਿਸੇ ਸੱਪ ਲੜ ਕੇ, ਜਾਂ ਨੌਜਵਾਨ ਅਵਸਥਾ ਦੇ ਵਿੱਚ, ਜਾਂ ਕੋਈ ਔਰਤ ਬੱਚੇ ਨੂੰ ਜਨਮ ਦੇਣ ਵੇਲੇ ਜਣੇਪੇ ਦੇ ਵਿੱਚ ਮਰ ਜਾਂਦੀ ਸੀ, ਉਹਨੂੰ ਕਚੀਲ ਕਹਿੰਦੇ ਸਨ। ਨੌਜਵਾਨ ਅਣਹੋਈ ਮੌਤ ਤੇ ਔਰਤ ਦੀ ਕਚੀਲ ਮੌਤ, ਉਹਦਾ ਸਿਵਾ ਠਾਇਆ ਜਾਂਦਾ ਸੀ। ਤੇ ਇਹ ਜਿਹੜੇ ਤਾਂਤਰਿਕ ਸਨ ਉਹਨਾਂ ਸਮਿਆਂ ਦੇ ਵਿੱਚ ਹੋ ਸਕਦਾ ਕਿਸੇ ਕੋਲੇ ਵਿੱਦਿਆ ਹੋਵੇ, ਪਰ ਅੱਜ ਦੇ ਟਾਈਮ ਦੇ ਵਿੱਚ ਕੋਈ ਐਡਾ ਤਾਂਤਰਿਕ ਨਹੀਂ ਹੈ, ਕੋਈ ਐਡਾ ਚੇਲਾ ਨਹੀਂ ਹੈ, ਕੋਈ ਐਡਾ ਭੂਤਾਂ ਪ੍ਰੇਤਾਂ ਨੂੰ ਮੰਨਣ ਵਾਲਾ ਨਹੀਂ ਹੈ ਜਿਹੜਾ ਕਿ ਸਿਵਾ ਠਾ ਸਕੇ। ਪਰ ਉਹ ਹੱਡੀ ਕੱਢਣ ਦਾ ਮਤਲਬ ਇਹ ਸੀ ਕਿ ਉਹ ਹੱਡੀ ਜਦੋਂ ਕੱਢ ਕੇ ਪਾਸੇ ਰੱਖ ਦਿੱਤੀ ਜਾਂਦੀ ਸੀ ਤਾਂ ਉਹਦਾ ਉਹ ਜਿਹੜੀ ਮ੍ਰਿਤਕ ਪ੍ਰਾਣੀ ਦੀ ਜਿਹੜੀ ਸੰਸਕਾਰ ਹੋਇਆ, ਸਿਵਾ ਹੁੰਦਾ ਸੀ, ਉਹ ਵਿੱਚੋਂ ਖੰਡਿਤ ਹੋ ਜਾਂਦਾ ਸੀ। ਕਿਉਂਕਿ ਅਕਸਰ ਅਸੀਂ ਸੁਣਿਆ ਹੋਵੇਗਾ ਜਦੋਂ ਕਿਸੇ ਦੀ ਬਲੀ ਦਿੱਤੀ ਜਾਂਦੀ ਹੈ ਕਿਸੇ ਜਾਨਵਰ ਦੀ, ਉਹ ਵੀ ਪੂਰੇ ਅੰਗ ਹੋਣੇ ਚਾਹੀਦੇ ਹੈ, ਭਾਵੇਂ ਕੋਈ ਮੁਰਗੀ ਹੋਵੇ, ਕੋਈ ਬੱਕਰਾ, ਛਤਰਾ ਜਾਂ ਆ ਘੋੜਾ, ਜੋ ਵੀ ਕਹਿੰਦੇ ਆ ਬਲੀਆਂ ਦੇਣ ਵਾਲੇ, ਜਾਂ ਕੋਈ ਨਰ ਬਲੀ ਦਿੰਦਾ। ਨਰ ਬਲੀ ਵੀ ਉਹਦੀ ਦਿੱਤੀ ਜਾਂਦੀ ਹੈ ਜਿਹਦੇ ਸਿਰ ਤੋਂ ਲੈ ਕੇ ਪੈਰ ਤੱਕ ਪ੍ਰੋਪਰ ਸਾਰੇ ਸਰੀਰ ਦੇ ਅੰਗ ਸਹੀ ਹੋਣ, ਉਹਦੀ ਬਲੀ ਨੂੰ ਪ੍ਰਮਾਣਿਤ ਕੀਤਾ ਜਾਂਦਾ ਹੈ ਉਹਨਾਂ ਤਾਂਤਰਿਕਾਂ ਵੱਲੋਂ। ਤਾਂ ਸਿਵਾ ਵੀ ਉਹਦਾ ਠਾਇਆ ਜਾਂਦਾ ਸੀ ਜਿਹਦੇ ਸਰੀਰ ਦੇ ਸਾਰੇ ਅੰਗ ਹੱਡੀਆਂ ਵਿੱਚ ਹੁੰਦੀਆਂ ਸਨ, ਤੇ ਜਿਹਦੀ ਹੱਡੀ ਚੱਕ ਕੇ ਕਿਤੇ ਬਾਹਰ ਲੁਕੋ ਦਿੱਤੀ ਜਾਂਦੀ ਸੀ ਉਹਦਾ ਫਿਰ ਸਿਵਾ ਉਠਾਇਆ ਨਹੀਂ ਜਾ ਸਕਦਾ ਸੀ। ਸੋ ਮੈਂ ਉਸ ਨੌਜਵਾਨ ਨੂੰ ਤੇ ਉਸ ਨੌਜਵਾਨ ਦੀ ਗੱਲ ਦੇ ਵਿੱਚ ਵੀਡੀਓ ਦੇ ਜ਼ਰੀਏ ਤੁਹਾਨੂੰ ਵੀ ਮੈਂ ਇਹ ਦੱਸਣਾ ਚਾਹੁੰਦਾ ਕਿ ਇਸ ਰਸਮ ਦਾ, ਹੱਡੀ ਕੱਢਣ ਦਾ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਮਤਲਬ ਨਹੀਂ ਹੈ।
ਅੱਜ ਨਾ ਤਾਂ ਕੋਈ ਐਡਾ ਕੋਈ ਚੇਲਾ ਚਪਟਾ ਹੈ, ਨਾ ਪੁਰਾਣੇ ਸਮਿਆਂ ਦੇ ਲੋਕਾਂ ਵਾਂਗੂ ਵਹਿਮਾਂ ਭਰਮਾਂ ਨੂੰ, ਜਾਦੂ ਟੂਣੇ ਨੂੰ ਲੋਕ ਮੰਨਦੇ ਹਨ। ਹਾਂ, ਕੁਝ ਪਰਸੈਂਟ ਲੋਕ ਹੋਣਗੇ ਜਿਹੜੇ ਅੱਜ ਵੀ ਜਾਦੂ ਟੂਣੇ ਨੂੰ, ਭੂਤਾਂ ਪ੍ਰੇਤਾਂ ਨੂੰ ਮੰਨਦੇ ਹੋਣਗੇ, ਪਰ ਇਹਨਾਂ ਦਾ ਕੋਈ ਆ ਸਹੀ ਜ਼ਿੰਦਗੀ ਦੇ ਨਾਲ ਸਮਝਦਾਰ ਪੜ੍ਹੇ ਲਿਖੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਕੋਈ ਮਤਲਬ ਨਹੀਂ ਹੈ। ਨਾ ਭੂਤ ਪ੍ਰੇਤ ਸੀ, ਨਾ ਹੈ ਤੇ ਨਾ ਹੋਣਗੇ। ਬੰਦਾ ਆਇਆ, ਪਰਮਾਤਮਾ ਨੇ ਜ਼ਿੰਦਗੀ ਦਿੱਤੀ, ਮਰ ਗਿਆ ਤੇ ਚਲਾ ਗਿਆ। ਸੋ ਜਿਹੜੀ ਇਹ ਹੱਡੀ ਕੱਢੀ ਜਾਂਦੀ ਹੈ, ਇਹਦਾ ਮਤਲਬ ਇਹੀ ਸੀ ਕੋਈ ਕਿ ਕੋਈ ਸੇਵਾ ਨਾ ਉਠਾ ਲਵੇ। ਬਹੁਤੇ ਬਜ਼ੁਰਗਾਂ ਨੂੰ ਤੁਸੀਂ ਕਦੇ ਗੱਲ ਕਰਕੇ ਪੁੱਛ ਲਿਆ ਜੇ, ਭਾਵੇਂ ਬਜ਼ੁਰਗ ਹੋਣ, ਬੀਬੀਆਂ, ਬੱਚੇ ਜਾਂ ਮੇਰੀ ਉਮਰ ਦੇ ਵੀ ਵੀਰ ਹੋਣ, ਉਹਨਾਂ ਨੂੰ ਵੀ ਪੁੱਛ ਕੇ ਵੇਖ ਲਓ ਕਿ ਇਹਦਾ ਮਤਲਬ ਕੀ ਆ ਜੀ। ਬਹੁਤ ਵਾਰੀ ਤੁਹਾਨੂੰ ਇਹਦਾ ਸਹੀ ਕੋਈ ਮਤਲਬ ਦੱਸ ਨਹੀਂ ਸਕਦਾ। ਜਿੰਨਾ ਕੁ ਬਜ਼ੁਰਗਾਂ ਤੋਂ ਸਮਝਿਆ, ਸੁਣਿਆ, ਸਿੱਖਿਆ, ਉਹਦੇ ਮੁਤਾਬਕ ਮੈਂ ਤੁਹਾਨੂੰ ਇਹ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਆਪਣੀ ਇਹ ਗੱਲ ਚੰਗੀ ਲੱਗੀ ਤਾਂ ਆਪਣਾ ਚੈਨਲ Khokhar muktsar wala ਨੂੰ ਯੂਟਿਊਬ ਤੇ ਫੇਸਬੁੱਕ ਤੇ ਸਾਥ ਦਿਓ, ਸਬਸਕ੍ਰਾਈਬ ਕਰੋ, ਫਾਲੋ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।